ਕਿ ਦਲਬੀਰ ਗੋਲਡੀ ਨੂੰ ਡਰਾਇਆ ਧਮਕਾਇਆ ਗਿਆ।
ਇਹਦੇ ਵਿੱਚ ਤਾਂ ਉਹਨੂੰ ਇਲੈਕਸ਼ਨ ਲੜਾਉਣੇ ਉੱਥੇ ਜਦੋਂ ਕੋਈ ਜਾਣੀ ਕਿ ਬਾਈ ਇਲੈਕਸ਼ਨ ਜਿਹੜਾ ਹੁੰਦਾ ਹੈਗਾ, ਠੀਕ ਹੈ ਨਾ। ਹੁਣ ਉਹ ਵਿਚਾਰਾ 2 ਸਾਲਾਂ ਤੋਂ ਮਿਹਨਤ ਕਰ ਰਿਹਾ ਸੀ, 3 ਸਾਲਾਂ ਤੋਂ, ਠੀਕ ਹੈ ਨਾ। ਹੁਣ ਤੁਸੀਂ ਉਸ ਨੂੰ ਜਿਹੜਾ ਹੈਗਾ ਇਲੈਕਸ਼ਨ ਦੀ ਜਦੋਂ ਵਾਰੀ ਆਉਂਦੀ ਹੈਗੀ ਹੈ ਤੇ ਉਦੋਂ ਤੁਸੀਂ ਟਿਕਟ ਜਾਣੀ ਕਿ ਖਹਿਰਾ ਸਾਹਿਬ ਨੂੰ ਦੇ ਦਿੰਦੇ ਹੋ। ਖਹਿਰਾ ਸਾਹਿਬ ਦੂਜਿਆਂ ਨੂੰ ਤਿਤਲੀਆਂ ਕਹਿਣ ਤੋਂ ਪਹਿਲਾਂ ਆਪਣੇ ਗਿਰੇਬਾਨ 'ਚ ਝਾਕ ਲੈਣ, ਉਹ ਕੀ ਨੇ? ਉਹ ਵੀ ਤਾਂ ਤਿਤਲੀ ਹੈ, ਉੱਡ ਕੇ ਜਾਣੀ ਕਿ ਆਈ ਹੈ ਭੁਲੱਥ ਤੋਂ। ਉਹ ਛੁੱਟੀਆਂ ਮਨਾਏਗੀ 1 ਜੂਨ ਤੱਕ, 1 ਜੂਨ ਖਤਮ ਹੋਈ, ਛੁੱਟੀਆਂ ਮਨਾ ਕੇ ਤਿਤਲੀ ਵਾਪਸ ਭੁਲੱਥ, ਕਿਉਂਕਿ ਇੱਥੋਂ ਦੇ ਲੋਕਾਂ ਨੇ ਤਾਂ ਘਾਹ ਪਾਉਣਾ ਨਹੀਂ ਉਹਨਾਂ ਨੂੰ। ਲੇਕਿਨ ਅਸੀਂ ਜਾਣੀ ਕਿ ਚਾਹੁੰਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਇੱਕ ਵੀ ਐਸਾ ਪੁਆਇੰਟ ਨਾ ਛੱਡਿਆ ਜਾਵੇ ਜਿੱਥੋਂ ਕੱਲ੍ਹ ਨੂੰ ਸਾਨੂੰ ਹੋਵੇ ਯਾਰ ਨਹੀਂ ਯਾਰ ਇਹਨੂੰ ਖੜਾ ਕਰ ਦੇ ਤਾਂ ਆਪਾਂ 13 ਦੀ 13 ਜਿੱਤ ਜਾਂਦੇ, ਔਰ 13 ਦੀ 13 ਸੀਟਾਂ ਉਹ ਜਿੱਤਣੀਆਂ ਨੇ।
Scroll Punjab ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਯੋਗਿਤਾ। ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਪਾਰਟੀਆਂ ਦੇ ਵਿੱਚ ਦਲ ਬਦਲੂਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ ਤੇ ਅੱਜ ਹੀ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵੇਂ ਮੈਂਬਰ ਦੀ ਸ਼ਮੂਲੀਅਤ ਹੋਈ ਹੈ ਤੇ ਸ਼ੁਰੂਆਤ ਸਿੱਧਾ ਉੱਥੋਂ ਹੀ ਕਰਦੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜੋ ਆਗੂ ਨੀਲ ਗਰਗ ਮੌਜੂਦ ਨੇ। ਨੀਲ ਗਰਗ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਯੋਗਿਤਾ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਔਰ ਇਸ ਗੱਲੋਂ ਵੀ ਸ਼ੁਕਰੀਆ ਕਿ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਹੈ, ਅਸੀਂ ਆਪਣੀ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਚੈਨਲ ਦੇ ਜ਼ਰੀਏ ਰੱਖ ਸਕੀਏ।
ਸੋ ਸਭ ਤੋਂ ਪਹਿਲਾਂ ਸ਼ੁਰੂਆਤ ਦਲਬੀਰ ਗੋਲਡੀ ਤੋਂ ਹੀ ਕਰਦੇ, ਕਿਉਂਕਿ ਅੱਜ ਹੀ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ। ਉਹਨਾਂ ਨੇ ਇਸਤੀਫਾ ਦਿੱਤਾ ਅਕਾਲੀ ਕਾਂਗਰਸ ਤੋਂ। ਸਭ ਤੋਂ ਪਹਿਲਾਂ ਤਾਂ ਇਹੀ ਪੁੱਛੂੰਗੀ ਕਿ ਕਿੰਨਾ ਕੁ ਤੁਹਾਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ sangrur ਹਲਕੇ ਦੇ ਵਿੱਚ ਕੀ ਤਾਕਤ ਮਿਲੇਗੀ ਜਾਂ ਫਿਰ ਨਹੀਂ ਮਿਲੇਗੀ, ਜਾਂ ਕਿੰਨਾ ਕੁ ਉਸ ਚੀਜ਼ ਨੂੰ ਤੁਸੀਂ ਥੋੜਾ ਜਿਹਾ ਪਾਵਰਫੁਲ ਮੰਨਦੇ ਹੋ?
ਦੇਖੋ, ਜਦੋਂ ਵੀ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਦੀ ਸ਼ਮੂਲੀਅਤ ਹੁੰਦੀ ਹੈ ਔਰ ਚੰਗੇ ਇਨਸਾਨਾਂ ਦੀ ਸ਼ਮੂਲੀਅਤ ਹੁੰਦੀ ਹੈ, ਪਰਿਵਾਰ ਨੂੰ ਤਾਕਤ ਮਿਲਦੀ ਹੋਈ ਹੈ। ਔਰ ਜਿੱਥੋਂ ਤੱਕ ਗੋਲਡੀ ਜੀ ਦਾ ਸੰਬੰਧ ਹੈਗਾ, ਇੱਕ ਅੱਛੇ ਲੀਡਰ ਨੇ, ਅੱਛੇ ਵਕਤਾ ਹੈਗੇ ਆ, ਯੂਨੀਵਰਸਿਟੀ ਦੇ ਵਿੱਚ ਵੀ ਉਹਨਾਂ ਨੇ ਆਪਣੀ ਲੀਡਰਸ਼ਿਪ ਸਿੱਧ ਕੀਤੀ ਔਰ ਲਗਾਤਾਰ ਉਹ ਲੋਕਾਂ ਦੇ ਵਿੱਚ ਵਿਚਰਦੇ ਰਹੇ ਹੈਗੇ ਆ। ਇਹ ਗੱਲ ਵੱਖਰੀ ਹੈ ਕਿ ਕਾਂਗਰਸ ਨੇ ਉਹਨਾਂ ਦੀ ਯੋਗਤਾ ਦਾ, ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਪਾਇਆ ਤੇ ਅੱਜ ਉਹ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਆਫ ਕੋਰਸ ਜਿਹੜਾ ਹੈਗਾ ਉਹਨਾਂ ਦੇ ਆਉਣ ਨਾਲ ਸਾਡੀ ਜਿਹੜੀ ਹੈ ਜਿੱਤ ਹੋਰ ਜ਼ਿਆਦਾ ਪੁਖਤਾ ਹੋਈ ਹੈ।
sangrur ਸੀਟ ਤੇ ਜੇ ਅਸੀਂ ਗੱਲ ਕਰੀਏ ਤਾਂ ਕਿੰਨਾ ਕੁ ਵੱਡਾ ਕੰਪੀਟੀਸ਼ਨ ਆਮ ਆਦਮੀ ਪਾਰਟੀ ਦੇ ਲਈ ਤੁਸੀਂ ਮੰਨਦੇ ਹੋ, ਕਿਉਂਕਿ sangrur ਜੋ ਹੈ ਗੜ੍ਹ ਰਹੀ ਹੈ ਆਮ ਆਦਮੀ ਪਾਰਟੀ ਦਾ ਤੇ ਹੁਣ ਸੀਐਮ ਮਾਨ ਦੇ ਲਈ ਵੀ ਉਹ ਵਕਾਰ ਦਾ ਸਵਾਲ ਹੈ। ਖਹਿਰਾ ਨੂੰ ਕਿੱਡਾ ਵੱਡਾ ਕੰਪੀਟੀਸ਼ਨ ਮੰਨਦੇ ਹੋ?
ਦੇਖੋ, ਜਿੱਥੋਂ ਤੱਕ ਖਹਿਰਾ ਸਾਹਿਬ ਦਾ ਸੰਬੰਧ ਹੈਗਾ, ਉਹ ਕੋਈ ਕੰਪੀਟੀਸ਼ਨ ਵਾਲੀ ਗੱਲ ਹੈ ਨਹੀਂ ਹੈ। ਖਹਿਰਾ ਸਾਹਿਬ ਤੁਸੀਂ ਦੇਖੋ 2019 ਤੋਂ ਪਹਿਲਾਂ ਵੀ ਕਹਿੰਦੇ ਹੁੰਦੇ ਸੀ ਕਿ 90% ਜਿਹੜਾ ਪੰਜਾਬ ਆ ਉਹ ਮੇਰੇ ਨਾਲ ਆ, ਕਿਉਂਕਿ ਉਹਨਾਂ ਨੂੰ ਭਾਸ਼ਣ ਕਲਾ ਦੇ ਵਿੱਚ ਉਹ ਮਹਾਰਤ ਹਾਸਲ ਹੈ ਔਰ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਨਾ ਉਹ ਜਾਣਦੇ ਹੈ। ਪਰ ਲੋਕ ਵੀ ਜਾਣਦੇ ਆ ਕਿ ਸੱਚ ਕੀ ਹੈ, ਝੂਠ ਕੀ ਹੈ। ਔਰ ਬਠਿੰਡੇ ਦੇ ਵਿੱਚ ਤੁਸੀਂ ਦੇਖੋ ਉਹਨਾਂ ਨੂੰ 37,000 ਵੋਟ ਉਸ ਟਾਈਮ ਤੇ ਪਈ, ਜਿਹੜੇ ਕਹਿੰਦੇ ਸੀ ਸਾਰਾ ਪੰਜਾਬ ਮੇਰੇ ਨਾਲ ਆ, ਤੇ ਅੱਜ ਉਹ ਹੁਣ ਇਸ ਤੋਂ ਜਲੰਧਰੋਂ ਚੱਲ ਕੇ ਜਿਹੜਾ ਹੈਗਾ sangrur ਗਏ ਆ ਤੇ sangrur 'ਚ ਵੀ ਇਹੀ ਹੋਣਾ, 4 ਤਰੀਕ ਨੂੰ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਹੈਗਾ। ਔਰ ਦੂਸਰੀ ਗੱਲ, ਜਿੱਥੋਂ ਤੱਕ ਇਲੈਕਸ਼ਨ ਦਾ ਸੰਬੰਧ ਹੈ, ਆਮ ਆਦਮੀ ਪਾਰਟੀ ਹਰ ਇੱਕ ਜਿਹੜੀ ਇਲੈਕਸ਼ਨ ਨੂੰ ਬੜਾ ਸੀਰੀਅਸਲੀ ਲੈਂਦੀ ਹੈ। ਅਸੀਂ ਜਿਹੜਾ ਗਰਾਊਂਡ ਪੱਧਰ ਤੇ ਤਿਆਰੀ ਕਰਦੇ ਹੈਗੇ ਆ, ਬੂਥ ਪੱਧਰ ਦੇ ਉੱਤੇ ਤਿਆਰੀ ਕਰਦੇ ਆ ਔਰ ਸਾਡੀ ਤਿਆਰੀ ਬਿਲਕੁਲ ਕੰਪਲੀਟ ਹੈਗੀ ਹੈ।
ਸਾਡੇ ਜਿਹੜਾ ਪੰਜਾਬ ਦੇ ਵਿੱਚ ਮੈਂ ਬੜੇ ਮਾਣ ਨਾਲ ਕਹਿ ਸਕਦਾ, ਸਭ ਤੋਂ ਵੱਧ ਮਜ਼ਬੂਤ ਸੰਗਠਨ ਜੇਕਰ ਕਿਸੇ ਪਾਰਟੀ ਕੋਲੇ ਹੈਗਾ ਤਾਂ ਆਮ ਆਦਮੀ ਪਾਰਟੀ ਕੋਲੇ ਹੈ। ਹਰ ਯਾਨੀ ਕਿ ਬੂਥ ਲੈਵਲ ਦੇ ਉੱਤੇ ਸਾਡੇ ਕੋਲੇ 21 21 ਮੈਂਬਰੀ ਕਮੇਟੀ ਹੈਗੀ ਆ। ਔਰ ਸਾਰਿਆਂ ਤੋਂ ਵੱਡੀ ਗੱਲ ਇੱਕ ਚੀਜ਼ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਸਿਆਸਤ ਦੇ ਵਿੱਚ ਨਵੀਆਂ ਪਿਰਤਾਂ ਪਾ ਰਹੀ ਹੈ। ਸਾਡੀ 2015 ਦੇ ਵਿੱਚ ਦਿੱਲੀ 'ਚ ਸਰਕਾਰ ਬਣੀ ਤੇ ਜਦੋਂ ਅਸੀਂ 2020 ਦੇ ਵਿੱਚ ਇਲੈਕਸ਼ਨ ਲੜਿਆ ਤਾਂ ਬਿਲਕੁਲ ਇਹ ਲੋਕਾਂ ਦੇ ਵਿੱਚ ਆਪਣਾ ਰਿਪੋਰਟ ਕਾਰਡ ਲੈ ਕੇ ਗਿਆ ਔਰ ਲੋਕਾਂ ਨੂੰ ਇਹ ਆਖਿਆ ਕਿ ਜੇਕਰ ਇਹ 5 ਸਾਲ ਦਾ ਰਿਪੋਰਟ ਕਾਰਡ ਤੁਹਾਨੂੰ ਪਸੰਦ ਹੈ, ਤੁਹਾਨੂੰ ਲੱਗਦਾ ਅਸੀਂ ਕੰਮ ਕੀਤੇ, ਤੁਹਾਨੂੰ ਵੋਟਾਂ ਪਾ ਦਿਓ। ਹਾਲਾਂਕਿ ਉਸ ਟਾਈਮ ਦਿੱਲੀ ਦੇ ਵਿੱਚ ਜਿਹੜਾ ਕੰਪੀਟੀਸ਼ਨ ਬੀਜੇਪੀ ਦੇ ਨਾਲ ਸੀ, ਪੂਰੀ ਦੀ ਪੂਰੀ ਲੀਡਰਸ਼ਿਪ ਉਹਨਾਂ ਦੇ ਉੱਥੇ ਉਤਰੀ ਹੋਈ ਸੀ, 300 ਉਹਨਾਂ ਦੇ ਐਮਪੀ ਉੱਥੇ ਉਤਰੇ ਹੋਏ ਸੀ, ਕਈ ਸਟੇਟਾਂ ਦੇ ਮੁੱਖ ਮੰਤਰੀ ਆਏ ਹੋਏ ਸੀ ਤੇ ਪਰ ਉਹ ਬੜਾ ਹਿੰਦੂ ਮੁਸਲਿਮ ਵੀ ਉਹਨਾਂ ਨੇ ਕੀਤਾ। ਉਹਨਾਂ ਦਿਨਾਂ ਦੇ ਵਿੱਚ ਸ਼ਾਹੀਨ ਬਾਗ ਦਾ ਬੜਾ ਮੁੱਦਾ ਹੋਇਆ ਕਰਦਾ ਸੀ, ਉਹਦੀ ਵੀ ਗੱਲ ਕੀਤੀ। ਪਰ ਅਸੀਂ ਸਿਰਫ ਤੇ ਸਿਰਫ ਆਪਣਾ ਵਿਕਾਸ ਦਾ ਮੁੱਦਾ ਤੇ ਕੰਮ ਦੀ ਰਾਜਨੀਤੀ ਲੈ ਕੇ ਲੋਕਾਂ 'ਚ ਗਏ। ਹੁਣ ਇਸੇ ਤਰੀਕੇ ਨਾਲ ਪੰਜਾਬ ਸਾਡੀ ਸਰਕਾਰ ਬਣਿਆ 2 ਸਾਲ ਹੋ ਗਏ ਆ। ਇਹਨਾਂ 2 ਸਾਲਾਂ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਰੱਜ ਕੇ ਲੋਕਾਂ ਲਈ ਕੰਮ ਕੀਤੇ ਆ। ਜੇ ਮੈਂ ਗੱਲ ਕਰਾਂ ਨੌਜਵਾਨ, ਠੀਕ ਹੈ ਨਾ, ਨੌਜਵਾਨ ਹਮੇਸ਼ਾ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦਾ ਸੀ। ਇੱਕ ਬੰਨੇ ਮੋਦੀ ਸਾਹਿਬ ਨੇ, ਜਿਨ੍ਹਾਂ ਨੇ 2014 ਦੇ ਵਿੱਚ ਵਾਅਦਾ ਕੀਤਾ ਸੀ ਕਿ ਮੈਂ 2 ਕਰੋੜ ਨੌਕਰੀਆਂ ਦਿਆਂਗਾ, 10 ਸਾਲਾਂ 'ਚ 20 ਕਰੋੜ ਨੌਕਰੀਆਂ ਹੋਣੀ ਚਾਹੀਦੀਆਂ ਸੀ ਤੇ ਨੌਜਵਾਨ ਤੇ ਉਲਟਾ ਬੇਰੁਜ਼ਗਾਰ ਹੋ ਗਏ ਆ। ਬੇਰੁਜ਼ਗਾਰੀ ਦਾ ਆਲਮ ਇਹ ਹੈ ਕਿ 65% ਤੱਕ ਜਿਹੜੀ ਹੈ ਬੇਰੁਜ਼ਗਾਰੀ ਪਹੁੰਚ ਗਈ ਆ। ਲੇਕਿਨ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਬਣਦਿਆਂ ਹੀ ਇਹਨਾਂ 2 ਸਾਲਾਂ ਦੇ ਵਿੱਚ 43,000 ਨੌਜਵਾਨਾਂ ਨੂੰ ਜਿਹੜਾ ਹੈ ਸਰਕਾਰੀ ਨੌਕਰੀਆਂ ਦਿੱਤੀਆਂ। ਪੰਜਾਬ ਦਾ ਸ਼ਾਇਦ ਹੀ ਕੋਈ ਪਿੰਡ ਹੋਵੇ, ਸ਼ਾਇਦ ਹੀ ਕੋਈ ਇਸ ਤਰ੍ਹਾਂ ਦਾ ਵਾਰਡ ਹੋਵੇ ਜਿੱਥੋਂ ਦੇ ਕਿਸੇ ਨੌਜਵਾਨ ਨੂੰ, ਬੇਟੇ ਜਾਂ ਬੇਟੀ ਨੂੰ ਜਿਹੜੀ ਨੌਕਰੀ ਨਹੀਂ ਮਿਲੀ ਹੋਈ, ਨਾ ਮਿਲੀ ਹੋਵੇ, ਔਰ ਉਹ ਵੀ ਬਿਨਾਂ ਸਿਫਾਰਸ਼ ਤੋਂ ਮਿਲੀ ਹੈ, ਬਿਨਾਂ ਪੈਸਿਆਂ ਤੋਂ ਮਿਲੀ ਹੈ, ਜਿਹੜਾ ਕਦੇ ਕਦੇ ਵਾਪਰਦੇ ਨਹੀਂ ਹੁੰਦਾ ਸੀ। ਸੋ ਜਦੋਂ ਤੁਸੀਂ ਨੌਕਰੀਆਂ ਦੇ ਰਹੇ ਹੋ, ਜਦੋਂ ਤੁਸੀਂ ਸਕੂਲ ਜਿਹੜਾ ਕਿ ਸਭ ਤੋਂ ਵੱਡਾ ਹਥਿਆਰ ਹੁੰਦੇ ਆ ਤੁਹਾਡੇ ਸਮਾਜ ਦੇ ਵਿੱਚ ਵੱਡੀ ਤਬਦੀਲੀ ਲੈ ਕੇ ਆਉਣ ਦੇ ਵਿੱਚ, ਰੰਗ ਰੋਗਨ ਤੇ ਸਕੂਲਾਂ ਨੂੰ ਇਹ ਵੀ ਕਰਾਉਂਦੇ ਰਹੇ ਆ, ਠੀਕ ਹੈ ਨਾ, ਲੇਕਿਨ ਉਹਦਾ ਇਨਫਰਾਸਟ੍ਰਕਚਰ ਨੂੰ ਬਦਲਣਾ, ਉਹਦੇ ਵਿੱਚ ਜਿਹੜਾ ਹੈਗਾ ਸੋਚ ਨੂੰ ਬਦਲਣਾ, ਟੀਚਰਾਂ ਨੂੰ ਜਿਹਨੀ ਟ੍ਰੇਨਿੰਗ ਦੇ ਲੈ ਕੇ ਆਉਣੀ। ਅੱਜ ਤੁਸੀਂ ਦੇਖੋ ਸਾਡੇ ਬੱਚੇ ਇਸਰੋ 'ਚ ਵੀ ਜਾ ਰਹੇ ਆ। ਕੱਲ੍ਹ ਹੀ ਤੁਸੀਂ ਨਤੀਜਿਆਂ 'ਚ ਦੇਖਿਆ 158 ਬੱਚੇ ਜੇਈ ਮੇਨ ਦੇ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਸਿਲੈਕਟ ਹੋਏ ਆ। ਅਸੀਂ ਸਕੂਲ ਆਫ ਐਮੀਨੈਂਸ ਬਣਾਏ ਹੈਗੇ ਆ, ਠੀਕ ਹੈ ਨਾ। ਇਸੇ ਤਰ੍ਹਾਂ ਅਸੀਂ ਮੁਹੱਲਾ ਕਲੀਨਿਕ ਬਣਾਏ ਹੈਗੇ, 829 ਮੁਹੱਲਾ ਕਲੀਨਿਕ
ਸੋ ਤੁਸੀਂ ਮੰਨਦੇ ਹੋ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਪ੍ਰੋਮਿਸਸ ਕੀਤੇ ਸੀਗੇ ਉਹ ਪੂਰੇ ਹੋ ਰਹੇ ਆ ਜਾਂ ਕਰ ਰਹੇ ਆ ਜਾਂ ਹੋ ਚੁੱਕੇ ਆ?
ਮੈਂ ਉਹੀ ਕਹਿ ਰਿਹਾ, ਮੈਂ ਇਕੱਲਾ ਇਹੀ ਨਹੀਂ ਕਹਿ ਰਿਹਾ ਕਿ ਪੂਰੇ ਕੰਮ ਤੇ ਪੂਰੇ ਹੋ ਹੀ ਚੁੱਕੇ ਆ, ਪਰ ਇੱਕ ਬੰਨੇ ਤੁਸੀਂ ਦੇਖੋ, ਜੇ ਪੰਜਾਬ ਦੀਆਂ ਦੂਜੀਆਂ ਪੋਲੀਟੀਕਲ ਪਾਰਟੀਆਂ ਵੱਲ ਵੇਖੋ ਤੁਸੀਂ, ਅਕਾਲੀ ਦਲ ਹਮੇਸ਼ਾ ਕੀ ਕਰਦਾ ਹੈਗਾ, ਜਦੋਂ ਤਾਂ ਉਹ ਸੱਤਾ 'ਚ ਆਉਂਦਾ ਉਦੋਂ ਤਾਂ ਉਹਨੂੰ ਨਾ ਪੰਜਾਬ ਯਾਦ ਆਉਂਦਾ ਨਾ ਪੰਥ ਯਾਦ ਆਉਂਦਾ। ਜਦੋਂ ਸੱਤਾ ਤੋਂ ਬਾਹਰ ਹੋ ਜਾਂਦਾ ਫਿਰ ਉਹਨੂੰ ਪੰਥ ਵੀ ਖਤਰੇ 'ਚ ਦਿਖਾਈ ਦਿੰਦਾ, ਪੰਜਾਬ ਵੀ ਖਤਰੇ 'ਚ ਦਿਖਾਈ ਦਿੰਦਾ, ਔਰ ਪੰਜਾਬ ਬਚਾਓ ਯਾਤਰਾ ਵੀ ਕੱਢਦੇ। ਜਿਨ੍ਹਾਂ ਨੇ ਖੁਦ ਨੇ ਪੰਜਾਬ ਲੁੱਟਿਆ ਉਹ ਪੰਜਾਬ ਬਚਾਓ ਯਾਤਰਾ ਕੱਢਦੇ ਹੈਗੇ ਆ। ਜੇ ਮੈਂ ਸਪੋਜ਼ ਕਰੋ ਬੀਜੇਪੀ ਦੀ ਗੱਲ ਕਰਾਂ, ਨੈਸ਼ਨਲੀ ਤੁਸੀਂ ਦੇਖ ਰਹੇ ਹੋ ਪਹਿਲੇ ਦੋ ਦੌਰ ਦਾ ਜਿਹੜਾ ਇਲੈਕਸ਼ਨ ਗੁਜ਼ਰ ਚੁੱਕਿਆ ਵਾ, ਉਸ ਤੋਂ ਬਾਅਦ ਉਹ 400 ਪਾਰ ਵਾਲਾ ਤਾਂ ਮੁਹਾਂਦਰਾ ਖਤਮ ਹੀ ਹੋ ਗਿਆ। ਤੇ ਹੁਣ ਤੁਸੀਂ ਦੇਖੋ ਜੋ ਕਦੇ ਮੰਗਲ ਸੂਤਰ, ਕਦੇ ਹਿੰਦੂ, ਕਦੇ ਮੁਸਲਮ। ਮੈਂ ਤੁਹਾਡੇ ਚੈਨਲ ਦੇ ਮਾਰਫਤ ਚੈਲੰਜ ਕਰਕੇ ਕਹਿਣਾ ਕਿ ਮੋਦੀ ਸਾਹਿਬ ਦੀ ਇੱਕ ਰੈਲੀ ਕਰਵਾ ਦਿਓ ਪੂਰੇ ਹਿੰਦੁਸਤਾਨ 'ਚ ਜਿਹ 'ਚੋਂ ਹਿੰਦੂ ਮੁਸਲਮ ਨਾ ਕਰਨ, ਇਹ ਮੰਗਲ ਸੂਤਰਾਂ ਦੀ ਗੱਲ ਨਾ ਕਰਨ, ਉਹ ਸਿਰਫ ਅਤੇ ਸਿਰਫ ਆਪਣੇ 10 ਸਾਲ ਦੇ ਕੀਤੇ ਹੋਏ ਕੰਮਾਂ ਦੀ ਗੱਲ ਕਰਨ ਔਰ ਆਪਣੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਕੇ ਦੇਖ ਲੈਣ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਉਹ ਕਰ ਹੀ ਨਹੀਂ ਸਕਦੇ ਇਹ ਚੀਜ਼। ਜੇ ਮੈਂ ਕਾਂਗਰਸ ਦੀ ਗੱਲ ਕਰਾਂ, ਕਾਂਗਰਸ ਕਿਹੜੇ ਮੂੰਹ ਨਾਲ ਲੋਕਾਂ 'ਚ ਜਾਏਗੀ? ਅੱਧੀ ਕਾਂਗਰਸ ਤੇ ਤੁਸੀਂ ਖਿੱਲਰ ਗਈ ਉਹ, ਠੀਕ ਹੈ ਕਿ ਕੁਨਬਾ ਤੁਹਾਡੇ ਤੋਂ ਸੰਭਾਲਿਆ ਨਹੀਂ ਜਾਂਦਾ ਕਾਂਗਰਸ ਤੋਂ, ਠੀਕ ਹੈ ਨਾ? ਲੋਕਾਂ ਦੇ ਉੱਤੇ ਕਰਪਸ਼ਨ ਦੇ ਇਹਨਾਂ ਦੇ ਉੱਤੇ ਚਾਰਜਿਸ ਹੈਗੇ ਆ। ਸੋ ਇਸ ਕਰਕੇ ਜਿਹੜਾ ਹੈਗਾ ਵੀ ਇਹ ਵੱਖਰੇ ਤਰ੍ਹਾਂ ਦੀ ਪੋਲਿਟਿਕਸ ਕਰਦੇ ਆ, ਇਹ ਕੰਮ ਦੀ ਰਾਜਨੀਤੀ ਨਹੀਂ ਕਰਦੇ। ਸਾਨੂੰ ਮਾਣ ਆ, ਅਸੀਂ ਕਿਸੇ ਜਾਤੀ ਵਿਸ਼ੇਸ਼ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕਿਸੇ ਧਰਮ ਵਿਸ਼ੇਸ਼ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਸਿਰਫ ਕੰਮ ਦੀ ਰਾਜਨੀਤੀ ਕਰਦੇ ਆ। 2 ਸਾਲਾਂ ਦੇ ਕੰਮ ਦੇ ਬਿਹਾਫ ਦੇ ਉੱਤੇ ਲੋਕਾਂ ਤੋਂ ਵੋਟਾਂ ਮੰਗ ਰਹੇ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਜਿਹੜੀ ਮਾਨ ਸਾਹਿਬ 13-0 ਦੀ ਗੱਲ ਕਰਦੇ ਆ ਨਾ, ਉਹ ਬਿਲਕੁਲ ਫੈਕਟ ਦੇ ਆਧਾਰ ਤੇ ਕਰਦੇ, 13-0 ਹੀ ਪੰਜਾਬ 'ਚ ਹੋਏਗਾ।
ਠੀਕ ਹੈ, ਤੁਸੀਂ ਇਹ ਵੀ ਕਹਿ ਦਿੱਤਾ ਕਿ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ। ਮੁੱਦੇ ਤੁਹਾਡੇ ਲਈ ਮੁੱਦੇ ਹੁਣ ਇਸ ਇਲੈਕਸ਼ਨ ਦੇ ਵਿੱਚ ਮਾਇਨੇ ਰੱਖਣਗੇ ਜਾਂ ਫਿਰ ਨਹੀਂ ਰੱਖਣਗੇ, ਇੱਕ ਸਵਾਲ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਸਾਰੇ ਵਾਅਦੇ ਪੂਰੇ ਕਰ ਦਿੱਤੇ ਗਏ, ਇੱਕ ਤਾਂ ਇਹ ਸਵਾਲ ਹੋ ਗਿਆ। ਦੂਸਰਾ ਇਹ ਹੈ ਕਿ ਹਮੇਸ਼ਾ ਦੂਸਰੀ ਪਾਰਟੀਆਂ ਹਾਲੇ ਤੱਕ ਵੀ ਕਦੀ ਵੀ ਕਿਤੇ ਮੌਕਾ ਮਿਲੇ, ਜੋ ਮਹਿਲਾਵਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਸੀ, ਅੱਜ ਵੀ ਉਸ ਦੀ ਵੇਟ ਹੋ ਰਹੀ ਹੈ, ਕਿਉਂਕਿ ਜਦੋਂ ਪਹਿਲਾਂ ਇਲੈਕਸ਼ਨ ਹੋਏ ਸੀਗੇ, ਸਰਕਾਰ ਆਈ, ਫਿਰ ਉਸ ਤੋਂ ਬਾਅਦ ਬਾਈ ਇਲੈਕਸ਼ਨ ਆ ਗਏ, ਬਾਈ ਇਲੈਕਸ਼ਨ ਦੇ ਟਾਈਮ ਵੀ ਇਹ ਕਿਹਾ ਗਿਆ ਕਿ ਚਲੋ ਅਸੀਂ ਦਵਾਂਗੇ ਦਵਾਂਗੇ, ਵਾਅਦਾ ਕੀਤਾ ਗਿਆ, ਠੀਕ ਹੈ। ਫਿਰ ਉਸ ਤੋਂ ਬਾਅਦ ਹੁਣ ਇਹ ਇੱਕ ਹਿਸਾਬ ਦੇ ਨਾਲ ਇਹ ਤੀਸਰਾ ਇਲੈਕਸ਼ਨ ਜਿਹੜਾ ਹੁਣ ਇਹ ਆ ਗਿਆ ਤੇ ਇੰਤਜ਼ਾਰ ਫਿਰ ਵੀ ਹਲੇ ਉਸੇ ਵਾਅਦੇ ਦਾ ਕੀਤਾ ਜਾ ਰਿਹਾ।
ਬਹੁਤ ਸ਼ਾਨਦਾਰ ਮੈਡਮ ਮੁੱਦਾ ਤੁਸੀਂ ਸਵਾਲ ਉਠਾਇਆ ਹੈਗਾ ਔਰ ਮੈਂ ਸਮਝਦਾ ਕਿ ਸਵਾਲ ਤੁਹਾਨੂੰ ਉਠਾਉਣਾ ਵੀ ਚਾਹੀਦਾ ਸੀ। ਔਰ ਤੁਸੀਂ ਪਰਸੋਂ ਦੀ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਵੀ ਸੁਣੀ ਹੈ ਤੇ ਉਹਨਾਂ ਨੇ ਬਕਾਇਦਾ ਫਿਰ ਦੁਬਾਰੇ ਆਖਿਆ ਕਿ ਅਸੀਂ ਇਹ ਜਿਹੜਾ ਹੈਗਾ 1000 ਰੁਪਈਆ ਮਹਿਲਾਵਾਂ ਨੂੰ ਦਿਆਂਗੇ। ਪਰ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿਆਂ ਮੈਡਮ, ਅਸੀਂ ਜਿਹੜੀਆਂ ਗਰੰਟੀਆਂ ਲੋਕ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਸੀ, ਇਹ ਪੰਜਾਬ ਦੇ ਵਿੱਚ ਪਿਛਲੇ 3 ਦਹਾਕਿਆਂ 'ਚ ਪਹਿਲੀ ਸਰਕਾਰ ਹੈ ਜਿਹਨੇ 2 ਸਾਲਾਂ ਦੇ ਵਿੱਚ ਆਪਣੀਆਂ 90% ਗਰੰਟੀਆਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਨੇ। ਵਰਨਾ ਇਹ ਸਰਕਾਰਾਂ 4 ਸਾਲ ਤੇ ਸੁੱਤੀਆਂ ਰਹਿੰਦੀਆਂ ਹੁੰਦੀਆਂ ਸੀ ਤੇ 4.5 ਸਾਲ ਤੋਂ ਬਾਅਦ ਇਹ ਜਾਗਦੀਆਂ ਹੁੰਦੀਆਂ ਸੀ, ਉਹਨਾਂ 'ਚੋਂ ਕੰਮ ਕੋਈ ਹੁੰਦਾ ਨਹੀਂ ਸੀ ਤੇ ਫਿਰ ਬਹਾਨੇਬਾਜ਼ੀ ਹੁੰਦੀ ਸੀ। ਅਸੀਂ ਕੋਈ ਬਹਾਨੇਬਾਜ਼ੀ ਨਹੀਂ ਕਰਦੇ। ਅਸੀਂ ਬਿਜਲੀ ਦਾ ਵਾਅਦਾ ਕੀਤਾ, ਤੁਸੀਂ ਦੇਖੋ ਮਾਰਚ ਸਰਕਾਰ ਬਣੀ, 1 ਜੁਲਾਈ 2022 ਤੋਂ ਅਸੀਂ ਬਿਜਲੀ ਫ੍ਰੀ ਪੰਜਾਬ ਦੇ ਵਿੱਚ ਕਰਤੀ। ਅੱਜ 90% ਪੰਜਾਬ ਦੀ ਜਿਹੜੀ ਡੋਮੈਸਟਿਕ ਕਨੈਕਸ਼ਨ ਹੈ, ਉਹਨਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਸਾਰਿਆਂ ਤੋਂ ਵੱਡੀ ਗੱਲ, ਜਿੱਦਾਂ ਮੈਂ ਤੁਸੀਂ ਮੇਰੀ ਗੱਲ ਟੋਕਤੀ ਸੀ, ਅਸੀਂ ਕਿਤੇ ਜਾਤੀ ਵਿਸ਼ੇਸ਼ ਤੇ ਧਰਮ ਵਿਸ਼ੇਸ਼ ਦੀ ਰਾਜਨੀਤੀ ਨਹੀਂ ਕਰਦੇ। ਜੇ ਅੱਜ ਸਪੋਜ਼ ਕਰੋ ਬਿਜਲੀ ਦਾ ਬਿੱਲ ਫ੍ਰੀ ਆਉਂਦਾ, ਹਰ ਉਸ ਸ਼ਖਸ ਦਾ ਬਿਜਲੀ ਦਾ ਬਿੱਲ ਫ੍ਰੀ ਆਉਂਦਾ ਜਿਹਦਾ 600 ਯੂਨਿਟ ਤੱਕ ਜਾਂ ਉਸ ਤੋਂ ਘੱਟ ਦੀ ਕੰਜ਼ੰਪਸ਼ਨ ਹੁੰਦੀ। ਔਰ ਜਨਰਲ ਕੈਟਾਗਰੀ ਨੂੰ ਇਹ ਸਭ ਤੋਂ ਪਹਿਲੀ ਵਾਰੀ ਜੇ ਕਿਸੇ ਨੇ ਬੈਨੀਫਿਟ ਦਿੱਤਾ ਤੇ ਆਮ ਆਦਮੀ ਪਾਰਟੀ ਨੇ ਦਿੱਤਾ। ਜੇ ਅੱਜ ਪੰਜਾਬ ਦੇ ਵਿੱਚ 829 ਮੁਹੱਲਾ ਕਲੀਨਿਕ ਖੋਲ੍ਹੇ ਆ ਤੇ ਆਮ ਆਦਮੀ ਪਾਰਟੀ ਨੇ ਖੋਲ੍ਹੇ ਆ। ਜੇ ਅਸੀਂ 117 ਸਕੂਲ ਆਫ ਐਮੀਨੈਂਸ ਬਣਾਏ ਆ ਤਾਂ ਆਮ ਆਦਮੀ ਪਾਰਟੀ ਨੇ ਬਣਾਏ ਆ। ਤੇ ਜੇਕਰ ਅਸੀਂ ਨੌਕਰੀਆਂ ਦਿੱਤੀਆਂ, ਤੁਸੀਂ ਰਿਕਾਰਡ ਕੱਢ ਕੇ ਦੇਖ ਲਓ ਮੈਡਮ, ਬਿਲਕੁਲ ਚਲਾਉਣਾ ਤੁਸੀਂ ਗ੍ਰਾਫਿਕਸ ਚਲਾਉਂਦੇ ਹੁੰਦੇ ਹੋ ਕਿ ਅੱਜ ਤੋਂ 3 ਦਹਾਕਿਆਂ ਦਾ ਡਾਟਾ ਕੱਢ ਲਿਓ ਵੀ ਕਿਹੜੀ ਸਰਕਾਰ ਹੈ ਜਿਸ ਨੇ ਪਹਿਲੇ 2 ਸਾਲਾਂ ਦੇ ਵਿੱਚ 43,000 ਨੌਜਵਾਨਾਂ ਨੂੰ ਨੌਕਰੀ ਦਿੱਤੀ ਹੋਵੇ। ਹੁਣ ਗੱਲ ਰਹੀ ਆ 1000 ਦਾ, ਸਾਨੂੰ 5 ਸਾਲ ਦਾ ਮੈਂਡੇਟ ਮਿਲਿਆ ਹੈਗਾ, ਠੀਕ ਹੈ ਕਿ ਨਹੀਂ? ਸਾਡੀ ਸਰਕਾਰ ਦੀ ਕੋਈ ਟਰਮ ਥੋੜ੍ਹਾ ਖਤਮ ਹੋਈ ਹੈ। ਅਸੀਂ 1000 ਵੀ ਦੇਵਾਂਗੇ। ਪਰ ਉਚੇਚੇ ਤੌਰ ਤੇ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਵਾਂ, ਦਿੱਲੀ ਦੇ ਵਿੱਚ ਅਸੀਂ ਲੋਕਾਂ ਦੇ ਮਹਿਲਾਵਾਂ ਦੇ ਨਾਲ ਕੋਈ ਵਾਅਦਾ ਨਹੀਂ ਕੀਤਾ ਸੀ ਕਿ ਅਸੀਂ 1000 ਰੁਪਏ ਦਿਆਂਗੇ, ਪਰ ਅਸੀਂ ਉੱਥੇ ਇਸ ਬਜਟ ਦੇ ਵਿੱਚ 1000 ਰੁਪਇਆ ਮਹਿਲਾਵਾਂ ਲਈ ਪਾਸ ਕਰਤਾ। ਜੇ ਅਸੀਂ ਦਿੱਲੀ ਦੇ ਵਿੱਚ ਬਿਨਾਂ ਵਾਅਦਾ ਕੀਤਿਆਂ 1000 ਰੁਪਏ ਦੇ ਸਕਦੇ ਹਾਂ, ਪੰਜਾਬ 'ਚ ਅਸੀਂ ਵਾਅਦਾ ਕੀਤਾ ਹੈ।
ਸੋ ਮਤਲਬ ਉਮੀਦ ਕਰ ਸਕਦੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ?
ਹਾਂ, ਪੈਸੇ ਦਾ ਪ੍ਰਬੰਧ ਕਰ ਲਈਏ, ਕਿਉਂਕਿ ਪੈਸੇ ਵਾਲਾ ਕੰਮ ਪੈਸੇ ਨਾਲ ਹੀ ਹੁੰਦਾ ਹੈਗਾ। ਜਿਉਂ-ਜਿਉਂ ਸਾਡੇ ਕੋਲ ਪੈਸੇ ਦਾ ਪ੍ਰਬੰਧ ਹੁੰਦਾ, ਅਸੀਂ ਹਰ ਇੱਕ ਚੀਜ਼ ਲਾਗੂ ਕਰਦੇ ਜਾ ਰਹੇ ਹਾਂ ਔਰ ਜਲਦੀ ਜਿਹੜਾ 1000 ਰੁਪਈਆ ਜਿਹੜਾ ਹੈਗਾ ਉਹ ਵੀ ਅਸੀਂ ਮਹਿਲਾਵਾਂ ਨੂੰ ਦੇ ਦਿਆਂਗੇ।
ਬਿਲਕੁਲ, ਥੋੜ੍ਹਾ ਜਿਹਾ ਡਾਇਵਰਟ ਹੋ ਗਿਆ ਸੀਗਾ, ਮੈਂ ਵਾਪਸ ਉਹ sangrur ਤੇ ਹੀ ਆਨੀ ਆ। sangrur ਦੇ ਵਿੱਚ ਜਦੋਂ ਹੁਣ ਦਲਬੀਰ ਗੋਲਡੀ ਨੇ ਜੁਆਇਨ ਕੀਤੀ ਆਮ ਆਦਮੀ ਪਾਰਟੀ, ਤੇ sukhpal khaira ਦੇ ਵੱਲੋਂ ਲਾਈਵ ਹੋ ਕੇ ਕਿਹਾ ਗਿਆ ਸੀ ਕਿ ਤਿਤਲੀਆਂ ਦਾ ਦੌਰ ਚੱਲ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ, ਤੇ ਦੂਸਰਾ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਕਹੀ ਕਿ ਦਲਬੀਰ ਗੋਲਡੀ ਨੂੰ ਡਰਾਇਆ ਧਮਕਾਇਆ ਗਿਆ।
ਤੁਸੀਂ ਅੱਜ ਦਲਬੀਰ ਗੋਲਡੀ ਜੀ ਦੀ ਜਿਹੜਾ ਹੈਗਾ ਇੰਟਰਵਿਊ ਤੁਸੀਂ ਸੁਣੀ ਹੀ ਹੈ, ਜਦੋਂ ਉਹਨਾਂ ਨੇ ਜੁਆਇਨਿੰਗ ਕੀਤੀ ਆ। ਪਹਿਲੀ ਗੱਲ ਤਾਂ ਉਹਨਾਂ ਦਾ ਤੁਸੀਂ ਬਾਡੀ ਲੈਂਗੁਏਜ ਦੇਖੋ, ਚਿਹਰਾ ਦੇਖੋ। ਆਮ ਆਦਮੀ ਪਾਰਟੀ ਕੋਈ ਡਰਾਉਣ ਧਮਕਾਉਣ ਦੀ ਰਾਜਨੀਤੀ ਨਹੀਂ ਕਰਦੀ। ਡਰਾਉਣ ਧਮਕਾਉਣ ਦੀ ਰਾਜਨੀਤੀ ਜਿਹੜੀ ਆ ਬੀਜੇਪੀ ਕਰਦੀ ਹੈ, ਜਾਂ ਇਹ ਜਿਹੜੇ ਟਿਪੀਕਲ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਨੇ ਇਹ ਕਰਦੇ ਆ। ਸਾਨੂੰ ਡਰਾਉਣ ਧਮਕਾਉਣ ਦੀ ਕੀ ਲੋੜ ਹੈ? ਜੇ ਗੋਲਡੀ ਦੇ ਨਾਲ ਧੱਕਾ ਨਾ ਕੀਤਾ ਹੋਇਆ ਹੁੰਦਾ, ਤੁਸੀਂ 2019 ਦੇ ਵਿੱਚ ਤਾਂ ਉਹਨੂੰ ਇਲੈਕਸ਼ਨ ਲੜਾਉਣੇ ਹੋ ਉੱਥੇ, ਜਦੋਂ ਕੋਈ ਜਾਣੀ ਕਿ ਬਾਈ ਇਲੈਕਸ਼ਨ ਜਿਹੜਾ ਹੁੰਦਾ ਹੈਗਾ, ਠੀਕ ਹੈ ਨਾ। ਹੁਣ ਉਹ ਵਿਚਾਰਾ 2 ਸਾਲਾਂ ਤੋਂ ਮਿਹਨਤ ਕਰ ਰਿਹਾ ਸੀ, 3 ਸਾਲਾਂ ਤੋਂ, ਠੀਕ ਹੈ ਨਾ। ਹੁਣ ਤੁਸੀਂ ਉਸ ਨੂੰ ਜਿਹੜਾ ਹੈਗਾ ਇਲੈਕਸ਼ਨ ਦੀ ਜਦੋਂ ਵਾਰੀ ਆਉਂਦੀ ਹੈਗੀ ਹੈ ਤੇ ਉਦੋਂ ਤੁਸੀਂ ਟਿਕਟ ਜਾਣੀ ਕਿ ਖਹਿਰਾ ਸਾਹਿਬ ਨੂੰ ਦੇ ਦਿੰਦੇ ਹੋ। ਖਹਿਰਾ ਸਾਹਿਬ ਦੂਜਿਆਂ ਨੂੰ ਤਿਤਲੀਆਂ ਕਹਿਣ ਤੋਂ ਪਹਿਲਾਂ ਆਪਣੇ ਗਿਰੇਬਾਨ 'ਚ ਝਾਕ ਲੈਣ, ਉਹ ਕੀ ਨੇ? ਉਹ ਵੀ ਤਾਂ ਤਿਤਲੀ ਹੈ, ਉੱਡ ਕੇ ਜਾਣੀ ਕਿ ਆਈ ਹੈ ਭੁਲੱਥ ਤੋਂ। ਉਹ ਛੁੱਟੀਆਂ ਮਨਾਏਗੀ 1 ਜੂਨ ਤੱਕ, 1 ਜੂਨ ਖਤਮ ਹੋਈ, ਛੁੱਟੀਆਂ ਮਨਾ ਕੇ ਤਿਤਲੀ ਵਾਪਸ ਭੁਲੱਥ, ਕਿਉਂਕਿ ਇੱਥੋਂ ਦੇ ਲੋਕਾਂ ਨੇ ਤਾਂ ਘਾਹ ਪਾਉਣਾ ਨਹੀਂ ਉਹਨਾਂ ਨੂੰ। ਸੋ ਇਸ ਕਰਕੇ ਉਹ ਮੈਂ ਪਹਿਲਾਂ ਵੀ ਤੁਹਾਨੂੰ ਆਖਿਆ ਸੀ ਵੀ ਉਹਨਾਂ ਨੂੰ ਮਹਾਰਤ ਹਾਸਲ ਹੈ ਗੱਲਾਂ ਕਰਨ ਦੀ, ਪਰ ਕੱਲੀਆਂ ਗੱਲਾਂ ਦਾ ਕੜਾਹ ਨਹੀਂ ਬਣਦਾ ਹੁੰਦਾ, ਲੋਕ ਸੱਚਾਈ ਜਾਣਦੇ ਹੁੰਦੇ ਆ। ਖਹਿਰਾ ਸਾਹਿਬ ਕਿਹੜਾ ਨਵੇਂ ਆ ਰਾਜਨੀਤੀ 'ਚ ਯਾਰ, ਦਹਾਕੇ ਹੋ ਗਏ ਇਹਨਾਂ ਦਾ ਪਰਿਵਾਰਕ ਜਾਣੀ ਕਿ ਰਾਜਨੀਤੀ ਦੇ ਵਿੱਚ ਹੈਗਾ। ਤੁਸੀਂ ਦੱਸੋ ਤਾਂ ਸਹੀ ਨਾ, ਪੰਜਾਬ ਨੂੰ ਤੁਹਾਡੀ ਦੇਣ ਕੀ ਹੈਗੀ ਹੈ? ਤੁਸੀਂ ਪੰਜਾਬ ਨੂੰ ਦੇਣ ਕੀ ਦਿੱਤੀ ਹੈਗੀ ਹੈ? ਕਦੇ ਇਸ ਹੁਣ ਖਹਿਰਾ ਸਾਹਿਬ ਕਦੇ ਅਕਾਲੀ ਦਲ 'ਚ, ਕਦੇ ਆਮ ਆਦਮੀ ਪਾਰਟੀ 'ਚ, ਕਦੇ ਪੰਜਾਬੀ ਏਕਤਾ ਪਾਰਟੀ, ਜਿੱਥੇ ਕਿ ਏਕਤਾ ਕੁਝ ਹੈ ਹੀ ਨਹੀਂ ਸੀ, ਨਾ ਪੰਜਾਬ ਦਾ ਕੁਝ ਹੈਗਾ ਸੀ, ਤੇ ਦੁਬਾਰਾ ਫੇਰ ਕਾਂਗਰਸ। ਖਹਿਰਾ ਸਾਹਿਬ ਆਪਣੇ ਬਾਰੇ ਦੱਸਣ ਕਿ ਖਹਿਰਾ ਸਾਹਿਬ ਖੁਦ ਕੀ ਹੈਗੇ ਆ।
ਠੀਕ ਹੈ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਤਿਤਲੀਆਂ ਦਾ ਦੌਰ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਿੱਚ, ਤੇ ਦੂਸਰਾ ਇਸ ਗੱਲ ਨੂੰ ਲੈ ਕੇ ਬੜੀ ਚਰਚਾ ਹੁੰਦੀ ਹੈ ਕਿ ਕੈਬਨਿਟ ਮੰਤਰੀ ਜਿਹੜੇ ਰਹੇ ਨੇ ਹੁਣ ਉਹਨਾਂ ਨੂੰ ਹੀ ਚੋਣ ਮੈਦਾਨ 'ਚ ਲਾ ਦਿੱਤਾ, ਕਿਉਂਕਿ ਉਹਨਾਂ ਦੇ ਕੋਲੇ ਕੈਂਡੀਡੇਟ ਹੈ ਨਹੀਂ ਸੀਗੇ, ਤੇ ਦੂਸਰੀ ਜਿਹੜੀ ਪਾਰਟੀਆਂ ਤੋਂ ਤਿਤਲੀਆਂ ਆਈਆਂ ਨੇ ਹੁਣ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਕਿਉਂ ਉਹਨਾਂ ਕੋਲ ਆਪਣੇ ਕੈਂਡੀਡੇਟਸ ਕੀ ਇਹਨਾਂ ਕੋਲ ਮੁੱਕ ਗਏ ਸੀ ਜਾਂ ਇਹਨਾਂ ਨੂੰ ਲੱਭੇ ਹੀ ਨਹੀਂ?
ਦੇਖੋ ਮੈਡਮ, ਮੈਂ ਪਹਿਲਾਂ ਵੀ ਆਖਿਆ ਸੀ, ਆਮ ਆਦਮੀ ਪਾਰਟੀ ਹਰ ਇੱਕ ਚੋਣ ਨੂੰ ਬੜਾ ਸੀਰੀਅਸਲੀ ਲੈਂਦੀ ਆ, ਔਰ ਇਹ ਜਿਹੜਾ 2024 ਦਾ ਲੋਕ ਸਭਾ ਇਲੈਕਸ਼ਨ ਹੋ ਰਿਹਾ, ਇਹ ਬੜੇ ਡਿਫਰੈਂਟ ਪ੍ਰੋਸਪੈਕਟਸ ਦੇ ਵਿੱਚ ਹੋ ਰਿਹਾ। ਇਹ ਲੜਾਈ ਹੈਗੀ ਹੈ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਦੀ, ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੀ। ਜਿਸ ਤਰੀਕੇ ਨਾਲ ਜਾਣੀ ਕਿ ਪਿਛਲੇ ਇੱਕ ਦਹਾਕੇ ਦੇ ਵਿੱਚ ਮੋਦੀ ਸਾਹਿਬ ਤੇ ਉਹਨਾਂ ਦੀ ਜੁੰਡਲੀ ਨੇ ਜਿਸ ਤਰੀਕੇ ਨਾਲ ਸਾਡੀਆਂ ਲੋਕਤੰਤਰ ਦੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ, ਸੰਵਿਧਾਨਕ ਸੰਸਥਾਵਾਂ ਨੇ, ਉਹਨਾਂ ਦਾ ਕਤਲ ਕੀਤਾ ਹੈ, ਜਿਸ ਤਰੀਕੇ ਨਾਲ ਉਹ ਲੋਕਤੰਤਰ ਤੋਂ ਸਾਡੇ ਮੁਲਕ ਨੂੰ ਜਿਹੜਾ ਹੈਗਾ ਤਾਨਾਸ਼ਾਹੀ ਵੱਲ ਲੈ ਕੇ ਜਾ ਰਹੇ ਆ, ਜਿਸ ਤਰੀਕੇ ਨਾਲ ਉਹ ਮਲਟੀਪਲ ਪਾਰਟੀਆਂ ਤੋਂ ਸਿੰਗਲ ਪਾਰਟੀ ਵੱਲ ਸਿਸਟਮ ਵੱਲ ਲੈ ਕੇ ਜਾ ਰਹੇ ਆ। ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਦਾ ਲੋਕਤੰਤਰ ਯਾਨੀ ਕਿ ਕੋਰੀਆ ਦੇ ਵਿੱਚ ਹੈਗਾ, ਕਿੱਦਾਂ ਦਾ ਲੋਕਤੰਤਰ ਰਸ਼ੀਆ ਦੇ ਵਿੱਚ ਹੈਗਾ, ਕਿੱਦਾਂ ਦਾ ਲੋਕਤੰਤਰ ਚਾਈਨਾ ਦੇ ਵਿੱਚ ਹੈਗਾ, ਜਿੱਥੇ ਕਹਿਣ ਨੂੰ ਤਾਂ ਲੋਕਤੰਤਰ ਹੈ ਪਰ ਉੱਥੇ ਤੁਸੀਂ ਆਪਣੀ ਗੱਲ ਨਹੀਂ ਰੱਖ ਸਕਦੇ। ਕੀ ਅਸੀਂ ਆਪਣੇ ਮੁਲਕ ਨੂੰ ਉਸ ਪਾਸੇ ਵੱਲ ਵਧਦਾ ਹੋਇਆ ਦੇਖ ਸਕਦੇ ਹਾਂ? ਜੇ ਅਸੀਂ ਅੱਜ ਨਹੀਂ ਬੋਲਾਂਗੇ ਤੇ ਕਦੋਂ ਬੋਲਾਂਗੇ? ਜੇ ਅਸੀਂ ਨਹੀਂ ਬੋਲਾਂਗੇ ਤਾਂ ਕੌਣ ਬੋਲੇਗਾ? ਸੋ ਇਹ ਜਿਹੜੀ ਲੜਾਈ ਹੈ ਬੜੀ ਕਲੀਅਰ ਕੱਟ ਲੜਾਈ ਹੈਗੀ ਹੈ ਕਿ ਤੁਸੀਂ ਲੋਕਤੰਤਰ ਨੂੰ ਬਚਾਉਣਾ ਹੈ, ਸੰਵਿਧਾਨ ਨੂੰ ਬਚਾਉਣਾ ਹੈ। ਜਦੋਂ ਤੁਹਾਡੀ ਇੰਨੀ ਪ੍ਰਮੁੱਖਤਾ ਦੇ ਨਾਲ ਤੁਸੀਂ ਲੜਾਈ ਲੜ ਰਹੇ ਹੋ ਤਾਂ ਤੁਸੀਂ ਕੋਈ ਵੀ ਰਿਸਕ ਨਹੀਂ ਲੈ ਸਕਦੇ, ਠੀਕ ਹੈ ਕਿ ਨਹੀਂ? ਆਮ ਆਦਮੀ ਪਾਰਟੀ ਦਾ ਪੰਜਾਬ 'ਚ ਸਭ ਤੋਂ ਵੱਡਾ ਸੰਗਠਨ ਹੈ।
ਖਹਿਰਾ ਸਾਹਿਬ ਦੱਸਦੇ ਨੇ ਉਹਨਾਂ ਕੋਲ ਕਿੱਡਾ ਕੁ ਸੰਗਠਨ ਹੈਗਾ, ਬੀਜੇਪੀ ਦੱਸਦੇ ਕਿੱਡਾ ਕੁ ਵੱਡਾ ਸੰਗਠਨ ਹੈਗਾ। ਸਾਡੇ ਕੋਲੇ ਕੋਈ ਉਮੀਦਵਾਰਾਂ ਦੀ ਕਮੀ ਨਹੀਂ ਹੈਗੀ ਹੈ, ਲੇਕਿਨ ਅਸੀਂ ਜਾਣੀ ਕਿ ਚਾਹੁੰਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਇੱਕ ਵੀ ਐਸਾ ਪੁਆਇੰਟ ਨਾ ਛੱਡਿਆ ਜਾਵੇ ਜਿੱਥੋਂ ਕੱਲ੍ਹ ਨੂੰ ਸਾਨੂੰ ਹੋਵੇ ਯਾਰ ਨਹੀਂ ਯਾਰ ਇਹਨੂੰ ਖੜਾ ਕਰਦੇ ਤਾਂ ਆਪਾਂ 13 ਦੀ 13 ਜਿੱਤ ਜਾਂਦੇ, ਔਰ 13 ਦੀ 13 ਸੀਟਾਂ ਉਹ ਜਿੱਤਣੀਆਂ ਨੇ। ਸੋ ਇਸ ਕਰਕੇ ਇੰਪੋਰਟੈਂਟ ਹੈ, ਚਾਹੇ ਕਿਸੇ ਐਮਐਲਏ ਨੂੰ ਸਾਹਿਬਾਨ ਨੂੰ ਖੜਾ ਕੀਤਾ, ਚਾਹੇ ਮੰਤਰੀ ਨੂੰ ਖੜਾ ਕੀਤਾ, ਕਿ ਅਸੀਂ ਇਹ 13 ਸੀਟਾਂ ਜਿੱਤਣੀਆਂ ਜ਼ਰੂਰੀ ਨੇ, ਲੋਕਤੰਤਰ ਨੂੰ ਬਚਾਉਣਾ ਜ਼ਰੂਰੀ ਹੈਗਾ। ਲੇਕਿਨ ਇੱਕ ਚੀਜ਼ ਮੈਂ ਹੋਰ ਦੱਸ ਦਿਆਂ ਜਿਹੜੀ ਉਸ ਤੋਂ ਵੀ ਇੰਪੋਰਟੈਂਟ ਹੈਗੀ ਹੈ। ਪੰਜਾਬ ਦੇ ਵਿੱਚ ਹੁਣ ਤਾਂ ਸਾਡਾ ਕੋਈ ਇੱਕੋ ਹੀ ਐਮਪੀ ਹੈਗਾ ਸੀ, 12 ਐਮਪੀ ਤਾਂ ਦੂਜੇ ਸੀ, ਠੀਕ ਹੈ ਕਿ ਨਹੀਂ? ਤੁਸੀਂ ਦੇਖੋ ਵੀ ਪੰਜਾਬ ਦਾ ਕੇਂਦਰ ਸਰਕਾਰ ਨੇ 5500 ਰੁਪਈਆ ਜਿਹੜਾ ਕਰੋੜ ਰੁਪਈਆ ਜਿਹੜਾ ਸਾਡਾ ਹੈਗਾ ਉਹ ਆਰਡੀਐਫ ਦਾ ਰੋਕਿਆ ਹੋਇਆ, 2500 ਕਰੋੜ ਰੁਪਈਆ ਸਾਡਾ ਜਿਹੜਾ ਹੈਗਾ ਨੈਸ਼ਨਲ ਹੈਲਥ ਮਿਸ਼ਨ ਦਾ ਰੋਕਿਆ ਹੋਇਆ। ਕੀ ਉਹ ਪੈਸਾ ਮਾਨ ਸਾਹਿਬ ਦਾ ਹੈਗਾ? ਕੀ ਉਹ ਪੈਸਾ ਆਮ ਆਦਮੀ ਪਾਰਟੀ ਦਾ? ਉਹ ਪੰਜਾਬ ਦੇ ਲੋਕਾਂ ਦਾ ਪੈਸਾ ਹੈ ਨਾ। ਤੁਸੀਂ ਮੈਨੂੰ ਦੱਸੋ ਇਹਨਾਂ ਚੋਂ ਕਿਹੜਾ ਐਮਪੀ ਹੈਗਾ ਜਿਹਨੇ ਉੱਥੇ ਜਾ ਕੇ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੀ ਹੋਵੇ, ਇਸ ਚੀਜ਼ ਦਾ ਵਿਰੋਧ ਕੀਤਾ ਹੋਇਆ ਵੀ ਇਹ ਪਈ ਪਈ ਜਿਹੜਾ 5500 ਕਰੋੜ ਤੁਸੀਂ ਰੂਰਲ ਡਿਵੈਲਪਮੈਂਟ ਫੰਡ ਰੋਕਿਆ, ਇਹ 2500 ਕਰੋੜ ਰੁਪਈਆ ਜਿਹੜਾ ਹੈਗਾ ਤੁਸੀਂ ਨੈਸ਼ਨਲ ਹੈਲਥ ਮਿਸ਼ਨ ਦਾ ਰੋਕਿਆ, ਇਹ ਪੰਜਾਬ ਨੂੰ ਰਿਲੀਜ਼ ਕਿਉਂ ਨਹੀਂ ਕਰਦੇ? ਇਹ ਆਪਦੀ ਪਾਰਟੀ ਦੀ ਰਾਜਨੀਤੀ ਕਰਦੇ ਆ, ਇਹ ਲੋਕਾਂ ਦੀ ਰਾਜਨੀਤੀ ਨਹੀਂ ਕਰਦੇ, ਇਹ ਪੰਜਾਬ ਦੀ ਰਾਜਨੀਤੀ ਨਹੀਂ ਕਰਦੇ। ਸੋ ਇਸੇ ਕਰਕੇ ਮਾਨ ਸਾਹਿਬ ਕਹਿੰਦੇ ਕਿ ਇਸ ਵਾਰੀ ਡੰਮੀ ਜਿਹੜੇ ਐਮਪੀ ਉਹ ਨਹੀਂ ਚੱਲਣਗੇ, ਕੰਮ ਕਰਨ ਵਾਲੇ ਐਮਪੀ ਚਾਹੀਦੇ ਆ, ਪੰਜਾਬ ਦੀ ਹੱਕਾਂ ਦੇ ਲਈ ਖੜਨ ਵਾਲੇ ਐਮਪੀ ਚਾਹੀਦੇ ਆ। ਤੋ ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਮੈਡਮ, ਅਸੀਂ ਆਪਣੇ ਵੱਲੋਂ ਬੈਸਟ ਕੈਂਡੀਡੇਟ ਦਿੱਤੇ ਆ, ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ, ਲੋਕਤੰਤਰ ਨੂੰ ਬਚਾਉਣ ਦੇ ਨਾਂ ਤੇ ਵੋਟ ਮੰਗ ਰਹੇ ਹਾਂ। 13 ਦੀ 13 ਅਸੀਂ ਜਿੱਤਾਂਗੇ।
ਬਸ ਇੱਕ ਆਖਰੀ ਸਵਾਲ ਹੈ, ਕਿਉਂਕਿ ਤੁਸੀਂ ਖੁਦ ਵੀ ਇਹ ਮੰਨਦੇ ਹੋ ਕਿ ਇਸ ਵਾਰ ਦਾ ਜਿਹੜਾ ਲੋਕ ਸਭਾ ਇਲੈਕਸ਼ਨ ਹੈ ਕਾਫੀ ਮਾਇਨੇ ਰੱਖਦਾ ਹੈ, ਕਿਉਂਕਿ ਇੱਕ ਤਾਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ ਔਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਪਹਿਲਾ ਲੋਕ ਸਭਾ ਜੋ ਇਲੈਕਸ਼ਨ ਹੈ ਲੜ ਰਹੀ ਹੈ। ਦੂਸਰਾ, ਕਿਉਂਕਿ ਆਪ ਸੁਪਰੀਮੋ ਹੁਣ ਜੇਲ੍ਹ ਦੇ ਵਿੱਚ ਨੇ, ਕਿੱਡੀ ਕੁ ਵੱਡੀ ਇੱਕ ਰਿਸਪੌਂਸਿਬਿਲਟੀ ਹੈ ਸੀਐਮ ਮਾਨ ਦੇ ਮੋਢਿਆਂ ਤੇ ਹੈ, ਔਰ ਦੂਸਰਾ ਇਹ ਕਿ ਕਿੰਨੀ ਵੱਡੀ ਇਹ ਚੁਣੌਤੀ ਵੀ ਹੈ ਆਮ ਆਦਮੀ ਪਾਰਟੀ ਦੇ ਲਈ, ਕਿਉਂਕਿ ਸੁਪਰੀਮੋ ਜੇਲ੍ਹ ਦੇ ਵਿੱਚ ਨੇ ਤੇ ਹੁਣ ਕਿਸੇ ਇੱਕ ਨੂੰ ਤਾਂ ਇਹ ਪੂਰੀ ਜ਼ਿੰਮੇਵਾਰੀ ਲੈਣੀ ਹੀ ਪਏਗੀ। ਸੀਐਮ ਮਾਨ ਉਹ ਬਖੂਬੀ ਨਿਭਾ ਰਹੇ ਨੇ, ਤੇ ਕਿੰਨਾ ਕੁ ਇਸ ਨੂੰ ਵੱਡਾ ਆਪਣੇ ਲਈ ਇੱਕ ਟਾਰਗੇਟ ਔਰ ਚੁਣੌਤੀ ਮੰਨਦੇ ਹੋ?
ਦੇਖੋ, ਪਹਿਲੀ ਗੱਲ ਤਾਂ ਮੈਡਮ ਤੁਸੀਂ ਬਿਲਕੁਲ ਇਹ ਵੀ ਜ਼ਿਕਰ ਕੀਤਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ ਪਾਰਟੀ ਦੇ ਸੁਪਰੀਮੋ ਨੇ, ਉਹ ਜੇਲ੍ਹ 'ਚ ਨਜਾਇਜ਼ ਤੌਰ ਤੇ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਸਿੰਗਲ ਪਾਰਟੀ ਵਾਲ ਸਿਸਟਮ ਨੂੰ ਵਧਾਉਣਾ ਚਾਹੁੰਦੇ ਆ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਜਿਹੜਾ ਇਹਨਾਂ ਦਾ ਮੁਕਾਬਲਾ ਕਰ ਸਕਦੇ ਨੇ, ਉਹਨਾਂ ਦੇ ਲੀਡਰ ਨੂੰ ਫੜ ਕੇ ਜੇਲ੍ਹ 'ਚ ਡੱਕ ਦਿਓ, ਬਿਨਾਂ ਕਸੂਰ ਤੋਂ ਡੱਕ ਦਿਓ। 2 ਸਾਲ ਹੋ ਗਏ ਆ। ਤੁਸੀਂ ਦੇਖੋ, ਪਹਿਲਾਂ ਸਤਿੰਦਰ ਜੈਨ ਜੀ ਨੂੰ ਬਿਨਾਂ ਕਿਸੇ ਕਸੂਰ ਤੋਂ ਅੰਦਰ ਰੱਖਿਆ, ਅੱਜ ਤੱਕ ਪ੍ਰੂਵ ਕੁਝ ਨਹੀਂ ਹੋਇਆ। ਫਿਰ ਤੁਸੀਂ ਮਨੀਸ਼ ਸਿਸੋਦੀਆ ਜਿਨ੍ਹਾਂ ਨੇ ਸਕੂਲਾਂ ਦੀ ਗੱਲ ਕੀਤੀ, ਉਹਨੂੰ ਡੱਕਤਾ। ਫਿਰ ਤੁਸੀਂ ਇੱਕ ਐਮਪੀ ਜਿਹੜਾ ਮੁਖਰ ਹੋ ਕੇ ਬੋਲਦਾ ਮੋਦੀ ਸਰਕਾਰ ਦੇ ਖਿਲਾਫ, ਉਹਨੂੰ ਜੇਲ੍ਹ 'ਚ ਡੱਕਤਾ। 6 ਮਹੀਨਿਆਂ ਪਿੱਛੋਂ ਕਹਿੰਦੇ ਆ ਕਿ ਸਾਡੇ ਕੋਲ ਤਾਂ ਕੋਈ ਸਬੂਤ ਨਹੀਂ ਹੈ। ਇਸੇ ਤਰ੍ਹਾਂ ਹੁਣ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਅੰਦਰ ਡੱਕਤਾ। ਉਸ ਤੋਂ ਪਹਿਲਾਂ ਇੱਕ ਪੋਲੀਟੀਕਲ ਪਾਰਟੀ ਦਾ ਜਿਹੜਾ ਤੁਸੀਂ ਖਾਤੇ ਸੀਜ਼ ਕਰਤੇ। ਸੋ ਇਹ ਚੀਜ਼ਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਜ਼ਰੂਰੀ ਹੈ। ਤੁਸੀਂ ਇੱਕ ਬੰਦੇ ਨੂੰ ਅੰਦਰ ਰੱਖ ਕੇ ਉਹਨੂੰ ਸਰੀਰਕ ਤੌਰ ਤੇ ਤਾਂ ਜਿਹੜਾ ਹੈਗਾ ਗ੍ਰਿਫਤਾਰ ਕਰ ਸਕਦੇ ਹੋ, ਅੰਦਰ ਡੱਕ ਸਕਦੇ ਹੋ, ਸੋਚ ਨਹੀਂ ਰੱਖੀ ਜਾ ਸਕਦੀ।
ਅੱਜ ਸਾਡੀ ਪਾਰਟੀ ਦਾ ਕੱਲਾ ਕੱਲਾ ਵਲੰਟੀਅਰ, ਕੱਲਾ ਕੱਲਾ ਵਰਕਰ, ਕੱਲਾ ਕੱਲਾ ਲੀਡਰ ਆਪਣੇ ਆਪ 'ਚੋਂ ਅਰਵਿੰਦ ਕੇਜਰੀਵਾਲ ਹੈ ਔਰ ਸ਼੍ਰੀ bhagwant mann ਹੈਗਾ। ਔਰ ਸ਼੍ਰੀ bhagwant mann ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਹੈਗੇ ਹੈ, ਸਿਰਕਢ ਆਗੂ ਨੇ, ਨੈਸ਼ਨਲ ਪੱਧਰ ਤੇ ਉਹਨਾਂ ਦੀ ਪਹਿਚਾਣ ਹੈਗੀ ਹੈ, ਪੂਰੇ ਮੁਲਕ ਦੇ ਵਿੱਚ ਉਹ ਪ੍ਰਚਾਰ ਕਰ ਰਹੇ ਨੇ। ਉਹ ਅਸਾਮ ਵੀ ਗਏ ਆ, ਉਹ ਗੁਜਰਾਤ ਵੀ ਗਏ ਆ, ਉਹ ਗੋਆ ਵੀ ਜਾਣਗੇ, ਉਹ ਹਰਿਆਣੇ ਵੀ ਜਾ ਕੇ ਆਏ ਆ, ਪੰਜਾਬ 'ਚ ਵੀ ਪ੍ਰਚਾਰ ਕਰ ਰਹੇ ਹੈਗੇ ਆ। ਜਿੰਨਾਂ ਸੀਟਾਂ ਤੇ ਅਸੀਂ ਇਲੈਕਸ਼ਨ ਲੜ ਰਹੇ ਹੈਗੇ ਆ, ਸਾਡੀ ਪੂਰੀ ਸਮੁੱਚੀ leadership as a collective leadership ਦੇ ਤੌਰ ਦੇ ਉੱਤੇ ਜਿਹੜੇ ਬੰਦੇ ਕੋਲੇ ਜਿਹੜੀ ਜਿਹੜੀ ਰਿਸਪੌਂਸਿਬਿਲਟੀ ਹੈਗੀ, ਉਹਨੂੰ ਸੰਭਾਲਦੇ ਉਹ ਕੰਮ ਕਰ ਰਹੇ ਆ। ਔਰ ਸਾਨੂੰ ਪੂਰੀ ਉਮੀਦ ਆ ਇਸ ਵਾਰ ਅਸੀਂ ਕਾਮਯਾਬ ਹੋਵਾਂਗੇ। ਨਾ ਕੇਵਲ ਪੰਜਾਬ 'ਚੋਂ 13-0 ਦੇ ਨਾਲ ਅਸੀਂ ਜਿੱਤਾਂਗੇ, ਬਲਕਿ ਹਿੰਦੁਸਤਾਨ 'ਚ ਬਾਕੀ ਥਾਵਾਂ ਤੇ ਵੀ ਜਿੱਥੇ ਅਸੀਂ ਖੜ੍ਹੇ ਹਾਂ, ਲੋਕ ਸਾਨੂੰ ਰਿਸਪੌਂਡ ਕਰ ਰਹੇ ਆ, ਲੋਕ ਸਾਨੂੰ ਜਿਤਾਉਣਾ ਚਾਹੁੰਦੇ ਆ ਔਰ ਲੋਕ ਲੋਕਤੰਤਰ ਨੂੰ ਬਚਾਉਣਾ ਚਾਹੁੰਦੇ ਆ। ਇਸ ਕਰਕੇ ਮੈਂ ਸਮਝਦਾ ਕਿ ਇਸ ਦੇ ਵਿੱਚ bhagwant mann ਸਾਹਿਬ ਦਾ ਤੇ ਬਾਕੀ ਲੀਡਰ ਸਾਹਿਬਾਨ ਦਾ ਵੱਡਾ ਰੋਲ ਆ, ਉਸ ਤੋਂ ਵੱਡਾ ਰੋਲ ਲੋਕਾਂ ਦਾ ਜਿਨ੍ਹਾਂ ਨੇ ਵੋਟ ਪਾਉਣੀ ਹੈ।
ਬਹੁਤ ਬਹੁਤ ਸ਼ੁਕਰ ਸਾਡੇ ਨਾਲ ਜੁੜਨ ਦੇ ਲਈ। ਸੋ ਬਿਲਕੁਲ ਆਮ ਆਦਮੀ ਪਾਰਟੀ ਦੇ ਵੱਲੋਂ ਪੂਰੀ ਤਿਆਰੀ ਖਿੱਚੀ ਗਈ ਹੈ। ਸੋ ਜਿਵੇਂ ਕਿ ਨੀਲ ਗਰਗ ਕਹਿ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਚੋਣਾਂ ਦੀ ਤਿਆਰੀ ਖਿੱਚੀ ਗਈ ਹੈ ਤੇ ਇਸੇ ਕਰਕੇ ਕੈਬਨਿਟ ਮੰਤਰੀਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਜੋ ਕਿ ਲੋਕ ਸਭਾ ਦੇ ਵਿੱਚ ਜਾ ਕੇ ਪੰਜਾਬ ਦੇ ਹੱਕਾਂ ਦੀ ਆਵਾਜ਼ ਚੁੱਕ ਸਕਣ ਅਤੇ 13-0 ਦੇ ਜੋ ਟਾਰਗੇਟ ਸੀਐਮ bhagwant mann ਦੇ ਵੱਲੋਂ ਨੱਥੀ ਕੀਤਾ ਗਿਆ, ਪੱਕਾ ਕੀਤਾ ਗਿਆ, ਉਸ ਨੂੰ ਅਚੀਵ ਕੀਤਾ ਜਾਵੇ। ਸੋ ਇਸ ਕਰਕੇ ਆਮ ਆਦਮੀ ਪਾਰਟੀ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਲੈਣ ਦੇ ਲਈ ਤਿਆਰ ਨਹੀਂ ਹੈ। ਸੋ ਇਸੇ ਕਰਕੇ ਜੋ ਵਿਰੋਧੀ ਬਾਰ-ਬਾਰ ਇਹ ਕਹਿ ਰਹੇ ਨੇ ਕਿ ਕੈਬਨਿਟ ਮੰਤਰੀਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਇਸ ਤਰੀਕੇ ਦੇ ਨਾਲ ਉਸ ਦਾ ਜਵਾਬ ਦਿੱਤਾ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਕਿੰਨੀ ਵੋਟ ਭੁਗਤੇਗੀ ਜਾਂ ਫਿਰ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦੇਣਗੇ, ਇਹ ਤਾਂ 4 ਜੂਨ ਨੂੰ ਪਤਾ ਲੱਗ ਹੀ ਜਾਏਗਾ।